ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਪੁਲਿਸ ਦਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ, ਜਿਹਦੇ ਵਿੱਚ ਮਲਟੀ ਡਾਇਮੈਂਸ਼ਨਲ ਸਟ੍ਰੈਟਜੀ ਸਾਡੀ ਸਰਕਾਰ ਲੈ ਕੇ ਚੱਲੀ ਹੈ। ਇਸ ਦੇ ਵਿੱਚ ਲੋਕਾਂ ਦੇ ਵਿੱਚ ਜਾਣਾ, ਜਿਹੜੇ ਸਟਰੀਟ ਪੈਡਲਰ ਤੇ ਲੋਕ ਜਿਹਨੂੰ ਆਇਡੈਂਟੀਫਾਈ ਕਰਦੇ ਆ, ਜਿਹੜਾ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਨਸ਼ਾ ਵੇਚਦਾ ਹੈ, ਉਸ ਵਿਅਕਤੀ ਨੂੰ ਆਇਡੈਂਟੀਫਾਈ ਕਰਨਾ, ਉਹਨੂੰ ਸਲਾਖਾਂ ਦੇ ਪਿੱਛੇ ਭੇਜਣਾ। ਜਿਹੜੇ ਵਿਅਕਤੀ ਨੇ ਲੋਕਾਂ ਦੇ ਬੱਚਿਆਂ ਨੂੰ ਖਰਾਬ ਕਰਕੇ, ਸਾਡੀ ਪੀੜ੍ਹੀਆਂ ਨੂੰ ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾਈ ਹੈ, ਉਹਨਾਂ ਨੂੰ ਆਇਡੈਂਟੀਫਾਈ ਕਰਨਾ, ਇਲੀਗਲ ਪ੍ਰਾਪਰਟੀ ਨੂੰ ਢਾਹਣਾ, ਸਿਵਲ ਮਹਿਕਮੇ ਦੇ ਨਾਲ ਮਿਲ ਕੇ ਡਿਮੋਲਿਸ਼ ਕਰਾਉਣਾ। ਇਸ ਤੋਂ ਇਲਾਵਾ ਜਿਹੜੀ ਵੱਖ-ਵੱਖ ਇਹਦੇ ਵਿੱਚ ਕੰਮ ਚੱਲ ਰਹੇ, ਅੱਜ ਉਸੇ ਲੜੀ ਦੇ ਵਿੱਚ ਆਪਰੇਸ਼ਨ ਸੀਲ ਚਲਾਇਆ ਗਿਆ ਹੈ। ਇਹ ਪੂਰੇ ਰਾਜ ਪੱਧਰ ਦੇ ਵਿੱਚ ਚੱਲ ਰਿਹਾ ਹੈ। ਇਸ ਦਾ ਮਕਸਦ ਇਹ ਹੈਗਾ ਕਿ ਜਿਹੜੇ ਵੀ ਆਪਣੇ ਇੰਟਰਸਟੇਟ ਨਾਕੇ ਹੈਗੇ, ਇੰਟਰਸਟੇਟ ਜੋ ਪੁਆਇੰਟ ਹੈਗੇ, ਜਿਵੇਂ ਆਪਣੇ ਮੋਹਾਲੀ ਦੇ ਵਿੱਚ ਯੂਪੀ ਚੰਡੀਗੜ੍ਹ ਦੇ ਨਾਲ ਲੱਗਦਾ ਹੈ, ਹਰਿਆਣੇ ਦੇ ਨਾਲ ਤੇ ਹਿਮਾਚਲ ਦੇ ਨਾਲ ਲੱਗਦਾ ਹੈ, ਉਹ ਸਾਰੇ ਪੁਆਇੰਟ ਆਪਾਂ ਸੀਲ ਕੀਤੇ ਹੈ। ਉਸ ਦੇ ਵਿੱਚ ਐਸਐਚਓ, ਜੀਓ ਲਗਾਏ ਗਏ ਹੈ, ਜੋ ਕਿ ਡਿਟੇਲ ਦੇ ਵਿੱਚ ਚੈਕਿੰਗ ਕਰ ਰਹੇ ਹੈ, ਜਿਸ ਦਾ ਇੱਕ ਮਕਸਦ ਇਹੀ ਹੈਗਾ ਕਿ ਮਾੜਾ ਅਨਸਰ ਸਾਡੇ ਇਲਾਕੇ ਦੇ ਵਿੱਚ ਜੋ ਵੜਦਾ ਹੈ, ਉਹ ਸਾਵਧਾਨ ਹੋ ਜਾਏ।